ਬਹੁਤ ਵਿਸ਼ਾਲ ਹੈ ਜੀ। ਇੱਥੋਂ ਇਸ ਦੀ ਜੜ ਸ਼ੁਰੂ ਹੁੰਦੀ ਹੈ ਤੇ ਸਾਰਾ ਇਸ ਤਰੀਕੇ ਗਿਆ ਹੈ। ਇੱਥੇ ਇਸ ਦੀ ਜੜ ਹੈ, ਇਦਾਂ ਗਿਆ ਇਹ। ਹਲੋ ਜੀ, ਆਪਾਂ ਬੋਕਰ ਕੱਢ ਦਾਂਗੇ ਕਰਮ ਵਾਲੇ ਦੇ।
ਹਾਂ, ਮਾੜੇ ਜਿਹਾ ਮੰਜਾ ਕੱਢ ਦੇ, ਕੱਢ ਦੇ।
ਤੇ ਜਦੋਂ ਵੀ ਇੱਥੇ ਵੀਰਵਾਰ ਦਾ ਵੱਡਾ ਦਿਨ ਹੁੰਦਾ, ਉਦੋਂ ਇੱਥੇ ਬਹੁਤ ਸੋਹਣਾ ਦੀਵਾਨ ਭਰਦਾ ਜੀ। ਬਹੁਤ ਜਨਤਾ ਢੁੱਕਦੀ ਹੈ ਇੱਥੇ, ਬੇਅੰਤਾਂ ਦੀ ਆਉਂਦੀ ਹੈ ਇੱਥੇ ਜਨਤਾ। ਚੋਗਾ ਨਹੀਂ ਲਿਆਈ ਚਾਚੀ ਆਪਾਂ,
ਮੈਂ ਮੈਂ ਪਾਇਆ ਪਵਾਇਆ ਫਿਰ
ਪਾਇਆ ਪਵਾਇਆ ਕਿ ਮੈਂ ਵੀ ਭੁੱਲ ਗਈ।
ਲੈ ਲੈ। ਪਾਇਆ ਪਵਾਇਆ
ਕੁਛ ਤਾਂ ਕਾਹਲ ਸੀ ਬੱਦਲਾਂ ਦਾ ਕਰਕੇ, ਚਲੋ ਫੇਰ ਜਿੱਦੇ ਮਾਲਕ ਨੇ ਖਿੱਚ ਕਰੀ ਨਾ ਉਹਦੇ ਲੈ ਕੇ ਆਵਾਂਗੇ।
ਪਾਇਆ ਪਵਾਇਆ ਤੇ
ਅੱਜ ਨਾ ਦਰਸ਼ਕੋ ਜੇ ਵੀਡੀਓ ਵੀ ਲੰਬੀ ਹੋ ਜੂਗੀ ਨਾ ਤਾਂ ਵੀ ਕੋਈ ਦਿੱਕਤ ਨਹੀਂ, ਕਿਉਂਕਿ ਇਹ ਸਾਡੇ ਮਾਲਕਾਂ ਦੇ ਨਾਂ ਦੀ ਜੁੜੀ ਹੋਈ ਵੀਡੀਓ ਹੈ।
ਖੜ ਜਾ, ਖੜ ਜਾ, ਮੈਨੂੰ ਉੱਠਣ ਦੇ ਮਾੜਾ ਜਿਹਾ।
ਤੇ ਵੀਡੀਓ ਵਧੀਆ ਲੱਗੇ ਨਾ ਦਰਸ਼ਕੋ, ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਬੜੇ ਟਾਈਮ ਬਾਅਦ ਅਸੀਂ ਆਏ ਹਾਂ ਇੱਥੇ ਕਰਮ ਵਾਲੇ ਦੇ। ਬਹੁਤ ਟਾਈਮ ਹੋ ਗਿਆ ਸਾਨੂੰ ਆਇਆਂ ਨੂੰ, ਘੱਟੋ ਘੱਟ ਚਾਰ ਪੰਜ ਸਾਲ ਹੀ ਹੋ ਗਏ ਆ।
ਮੈਂ ਤਾਂ ਬਾਹਰ ਹੀ ਹੁੰਦੀ ਆ। ਬੋਤਲ ਤਾਂ ਇੱਥੇ ਰੱਖ ਦਈਏ।
ਹਾਂ ਹਾਂ, ਬੋਤਲਾਂ ਤਾਂ ਇੱਥੇ ਰੱਖ ਦਿੰਦੇ ਹਾਂ। ਹਲੋ ਜੀ, ਝਾੜੂ ਦੀ ਸੇਵਾ ਜਿਹੜੀ ਆਪਾਂ ਲਾਤੀ ਹੈ ਇਸ ਕਰਮਾਂ ਵਾਲੇ ਦੇ। ਸੁੱਖ ਸ਼ਾਂਤੀਆਂ ਰੱਖੇ ਸਾਡੇ ਪਰਿਵਾਰਾਂ ਦੇ ਵਿੱਚ, ਸਾਡੇ ਬੱਚਿਆਂ ਨੂੰ ਹਨਾ ਵੱਡੀਆਂ ਲੰਮੀਆਂ ਉਮਰਾਂ ਬਖਸ਼ੇ ਮੇਰਾ ਪੀਰ ਸੋਹਣਾ। ਤੇ ਇੱਧਰ ਚਾਚੀ ਹੋਰੀ ਵੀ ਫੁੱਲਾਂ ਬਖਸ਼ਾ ਰਹੇ ਨੇ ਜੀ।
ਕਰਮਾਂ ਵਾਲਿਆ, ਹਾਏ, ਸੁੱਖ ਸ਼ਾਂਤੀ ਰੱਖੀ ਕਰਮਾਂ ਵਾਲਿਆ।
ਭੁੱਲ ਚੁੱਕ ਹੋਈ ਹੋਵੇ ਤਾਂ ਮਾਫ ਕਰੀ ਦਾਤਿਆ।
ਕੋਈ ਚੱਕਰ ਹੋਵੇ ਤਾਂ ਮਾਫੀ ਦੇ ਮੈਨੂੰ। ਕਰਮਾਂ ਵਾਲਿਆ, ਕੋਈ ਬੰਦੇ ਕੋਲ ਤਾਂ ਮਾਫੀ ਕਰੀ।
ਆ ਚਾਚੀ ਹੋਰੀ ਲੈ ਕੇ ਆਏ ਭਾਈ ਪੀਰ ਦੀ ਚਾਦਰ, ਆਪਾਂ ਚਾਦਰ ਚੜਾਉਣੀ ਹੈ ਕਰਮ ਵਾਲੇ ਦੀ ਇੱਥੇ।
ਕਰਮਾਂ ਵਾਲਿਆ, ਕੋਈ ਗਲਤੀਆਂ ਸ਼ਲਤੀਆਂ ਮੈਨੂੰ ਮਾਫੀ ਦੇਣੀ।
ਹੋ ਗਿਆ ਇੱਧਰ ਸਹੀ ਸਹੀ ਲੈਣ ਢੱਕਦੀ। ਹਾਂ ਇੱਥੋਂ ਬਸ। ਹਾਂਜੀ, ਪੀਰਾਂ ਦੇ ਆਪਾਂ ਚਾਦਰ ਚੜਾਤੀ ਆ, ਕਰਮ ਵਾਲਾ ਤੰਦਰੁਸਤੀਆਂ ਰੱਖੇ।
ਸੁੱਖ ਰੱਖੀ ਕਰਮਾਂ ਵਾਲਿਆ, ਕਰਮਾਂ ਵਾਲਿਆ, ਖੈਰ ਸੁੱਖ।
ਬਾਬਾ, ਕੋਈ ਗਲਤੀਆਂ ਸ਼ਲਤੀਆਂ ਮੈਨੂੰ ਮਾਫੀ ਕਰੀ।
ਸਾਰੀਆਂ ਹੀ ਲਾ ਦੇਣੀਆਂ ਚਾਚੀ।
ਹੈਂ?
ਸਹੀ ਹੈ, ਚੱਲ ਦੂਜੀਆਂ ਰੱਖਦੀਆਂ।
ਚੱਲ ਪਈਆਂ ਰਹਿਣ ਕੋਈ ਹੋਰ, ਮੈਂ ਤਾਂ ਰੱਖਦੀ ਹਾਂ ਉੱਥੇ, ਕੋਈ ਨੀ। ਮੈਂ ਕਿਹਾ ਚੱਲ ਕੋਈ ਨਹੀਂ ਵੀ ਲਿਆਂਦਾ ਲਾ ਦੇਗਾ ਕੋਈ। ਡੱਬੀ ਵੀ ਰੱਖਤੀ, ਗੱਲੇ ਤੇ ਰੱਖਤੀ, ਨਵੀਂ ਲਈ ਸੀ, ਮੈਂ ਕਿਹਾ ਉੱਥੇ ਰੱਖਿਆ ਤੇ ਮੈਂ ਕਿਹਾ ਡੱਬੀ ਕੀਤਾ ਹੋਵੇ ਕਿ ਨਾ ਹੀ ਹੋਵੇ।
ਹੂੰ, ਤੇ ਵਾਕਿਆ ਹੀ ਹੈ ਨਹੀਂ ਤੀਆਂ ਚੱਜ ਦੀਆਂ।
ਆਹ ਪਤਾ ਨਹੀਂ ਹੈ ਕਿਸੇ ਕਿ ਨਹੀਂ। ਮੈਂ ਤਾਂ ਰੱਖਦੀ ਹਾਂ, ਰੱਖ ਦੇਣੀ ਕੋਈ।
ਬਸ ਹੋਰ ਤਾਂ ਹੈ ਨਹੀਂ ਨਾ ਆਪਣੇ ਕੁਛ।
ਬਸ ਹੋਰ ਆਈ ਸੀ। ਨਾ ਯਾਰ,
ਕਰਮਾਂ ਵਾਲਿਆ ਸੁੱਖ ਸ਼ਾਂਤੀ ਰੱਖੀ ਤੇ ਖਿੱਚ ਕਰੀ ਵੀ ਅਸੀਂ ਫੇਰ ਸਾਨੂੰ ਜੇ ਤੂੰ ਸੇਵਾ ਦਾ ਇੰਨੀ ਕੁ ਦਾ ਮੌਕਾ ਦਿੱਤਾ ਤੇ ਮਿਹਰਾਂ ਵਾਲੇ ਦੇ ਅਸੀਂ ਜ਼ਰੂਰ ਆਵਾਂਗੇ।
ਫਿਰ ਵੀ ਅਸੀਂ ਆਵਾਂਗੇ।
ਹਾਂ, ਫੇਰ ਵੀ ਅਸੀਂ ਆਵਾਂਗੇ। ਗਲਤੀਆਂ ਸ਼ਲਤੀਆਂ ਮਾਫ ਕਰੀ ਕਰਮਾਂ ਵਾਲਿਆ, ਸੁੱਖ ਸ਼ਾਂਤੀਆਂ ਰੱਖੀ। ਇਹ ਮੇਰੀ ਸਰਕਾਰ, ਭੁੱਲਾਂ ਚੁੱਕਾਂ ਤੁਹਾਡੇ ਬੱਚੇ ਹਾਂ ਅਸੀਂ।
ਬੱਚੇ ਆ ਜੀ ਤੁਹਾਡੇ, ਕੋਈ ਨੀ।
ਆਪਾਂ ਇੱਥੇ ਗੇਟ ਲਾਤਾ ਜੀ ਤਾਂ ਕਿਤੇ ਕੋਈ ਵੀ ਫੱਕਰ ਆ ਕੇ ਵੀ ਜੋਤਾਂ 'ਚ ਮੂੰਹ ਨਾ ਮਾਰੇ, ਇਸ ਕਰਕੇ ਹੁਣ ਸਰਕਾਰਾਂ ਤੋਂ ਲੈਂਦੇ ਹਾਂ ਇਜਾਜ਼ਤ, ਚੱਲਦੇ ਹਾਂ ਸੁੱਖ ਸ਼ਾਂਤੀ ਨਾਲ। ਅਸੀਂ ਆਏ ਹਾਂ ਤੇ ਸਾਨੂੰ ਇੱਥੇ ਆ ਕੇ ਬਹੁਤ ਵਧੀਆ ਲੱਗਿਆ ਤੇ ਜਿੰਨੀ ਕੁ ਵੀ ਹਾਜ਼ਰੀ ਸਾਡੇ ਤੋਂ ਲੱਗੀ ਅਸੀਂ ਲਾਤੀ ਕਰਮ ਵਾਲੇ ਦੇ। ਫੇਰ ਕਦੇ ਆਵਾਂਗੇ ਜੀ ਇੱਥੇ, ਜੇ ਕੋਈ ਮੌਕਾ ਮਿਲਿਆ, ਮਾਲਕ ਨੇ ਖਿੱਚ ਕਰੀ ਤਾਂ ਜ਼ਰੂਰ ਆਵਾਂਗੇ। ਲੈ ਚਾਚੀ ਲੱਗੇ ਵਿਦਾ
ਹੂੰ
ਹੋਈਏ ਰੁਖਸਤ।
ਹਾਂ, ਕਰੋ ਪ੍ਰਮਾਤਮਾ ਸਾਨੂੰ ਵਿਦਾ।
ਚਲੋ ਜੀ।